ਨਹੀਂ ਤੇ ਤੂੰ ਸਿਆਣੀ ਬਣੀ, ਕੋਈ ਮੱਤ ਦਿਆ ਕਰ, ਬੁੱਢੜ ਤੂੰ ਹੋਣ ਡਈ ਆ।
ਕਿਉਂ ਬਟਰਾਉਣ ਡਈ ਮੈਂ?
ਨਹੀਂ ਸੁੱਖ ਭਾਜੀ ਨੇ ਤੇ ਜੋ ਕਹਿਣਾ ਸੋ ਕਹਿਣਾ ਕਹਿਣਾ, ਜਿਹੜਾ ਮੈਂ ਸੁੱਖ ਨੇ ਵੇਖਿਆ ਨਾ ਅੱਜ ਸੀਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ, ਤੇ ਸਵਾਗਤ ਹੈ ਨਵੇਂ vlog ਦੇ ਵਿੱਚ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਤਿਆਰੀ ਕੀਤੀ ਥੋੜਾ ਨਡਾਲੇ ਤੱਕ ਜਾਣ ਦੀ, ਤੇ ਉੱਥੇ ਹੈਗਾ ਆ ਭਾਜੀ ਦੀ ਮਾਸੀ, ਤੇ ਉਹਨਾਂ ਨੂੰ ਮਿਲਣ ਜਾਣਾ ਅਸੀਂ, ਤੇ ਇਹਨਾਂ ਦੇ ਨਾਨਕੇ ਭਾਜੀ ਦੇ, ਉਹ ਆਂਦੇ ਵੀ ਅਸੀਂ ਛੁੱਟੀ ਛੁੱਟੀ 'ਚ ਹੋਈਏ, ਤੇ ਉਹ ਹੜਕੋ ਆਏ ਗੁਰਨਿਵਾਜ ਦੇ ਫੰਕਸ਼ਨ ਤੇ, ਤੇ ਅਸੀਂ ਵੀ ਉਹਨਾਂ ਨੂੰ ਥੋੜਾ ਵਧੀਆ ਮਤਲਬ ਮਿਲਣਾ ਸੀ, ਉਹਨਾਂ ਦੇ ਪਿੰਡ ਜਾਣਾ ਪੈਂਦਾ ਸਾਡਾ, ਤੇ ਅਸੀਂ ਚੱਲੇ ਆ।
ਫੰਕਸ਼ਨ ਦਾ
ਤੇ ਇਸ ਤੋਂ ਬਾਅਦ ਫਿਰ ਅਸੀਂ
ਪਹਿਲਾਂ ਮੌਸਮ ਗਰਮੀ ਹੋਈ ਇੱਕਦਮ ਤੇ ਹੁਣ ਠੰਡਾ ਹੋ ਗਿਆ।
ਆਹ ਤੇ ਗੁਰਨਿਵਾਜ ਨੂੰ ਕੋਟੀ ਪਾ ਦਈਏ ਮੇਰਾ ਇਰਾਦਾ,
ਪਹਿਲਾਂ ਹੀ ਸੋਚਿਆ ਕਿ ਗੁਰਨਵਾਜ ਨੂੰ ਘਰ ਛੱਡ ਜਾਣੇ, ਸਫ਼ਰ ਬੜਾ, ਫਿਰ ਸਾਡੇ ਹੌਸਲਾ ਨਹੀਂ ਪਿਆ।
ਤੇ ਉਹਨੂੰ ਅੱਧੀ ਬਾਂਹ ਦਾ ਅਸੀਂ ਪਾਇਆ ਧੁੱਪ ਕਰਕੇ ਵੀ ਗਰਮੀ ਹੋ ਗਈ ਆ, ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਕੋਟੀ ਪਾ ਦੇ ਉਹਦੀ, ਹੁਣ ਠੰਡ ਬੜੀ ਹੋ ਗਈ।
ਨਹੀਂ, ਮੈਂ ਕੋਟੀ ਵੀ ਨਾਲ ਲੈ ਲਈ ਨਵੀਂ ਉਹਦੀ।
ਤੇ ਇਹ ਪਤਾ ਲੱਗਦਾ ਮੌਸਮ ਦਾ, ਫਿਰ ਬੱਚਿਆਂ ਦੇ ਕੱਪੜੇ ਨਾਲ ਰੱਖਣੇ ਹੀ ਪੈਂਦੇ ਆ। ਤੇ ਹੁਣ ਅਸੀਂ ਗੱਡੀ ਨੂੰ ਮਾੜਾ ਜਿਹਾ ਕੱਪੜਾ ਮਾਰੀਏ ਤੇ ਚੱਲੀਏ।
ਸਹੀ ਗੱਲ ਆ। ਮੈਂ ਚਾਹ ਲਿਆਵਾਂ।
ਚਾਹ ਲਿਆ ਵਧੀਆ ਜੀ ਕੜਾਕੇਦਾਰ, ਪੀ ਕੇ ਫੇਰ ਹੀ ਚੱਲਦੇ ਆ। ਹਾਂਜੀ, ਸਾਡੀ ਹੋ ਗਈ ਤਿਆਰੀ, ਤੇ ਮੰਮੀ ਸਾਡੇ ਆਂਦੇ ਵੀ ਮੈਂ ਰੁੱਸ ਕੇ ਆਪਣੇ ਪੇਕੇ ਚੱਲ ਜਾਣਾ, ਤੇ ਭਾਜੀ ਆਂਦੇ ਰੰਦ ਰਾਹ 'ਚ ਜਾਣਾ, ਉਤਾਰ ਜਾਂਦੇ ਮੰਮੀ ਨੂੰ। ਤੇ ਹੁਣ ਅਸੀਂ ਮੰਮੀ ਨੂੰ
ਮੇਰੇ ਭਰਾ ਨੂੰ ਹੁਣੇ ਫੋਨ ਕਰ, ਮੇਰੇ ਭਰਾ ਨੇ ਗੱਡੀ ਲੈ ਕੇ ਆਇਆ ਨਾ।
ਨਹੀਂ
ਇਹ ਭਰਾ ਇਸੇ ਕੋ ਮੈਂ ਰੱਖੇ ਹੁੰਦੇ ਗੱਡੀ ਲੈ ਕੇ ਜਾਣ ਵਾਸਤੇ ਹੈ, ਉਹਨਾਂ ਨੇ ਨਾਲ ਕਿਹੜਾ ਇੱਥੇ ਵਾਸ ਜਿੱਤੇ ਮਰਜੀ।
ਹੋਰ ਭਰਾ ਮੇਰਾ ਕਿਤੇ ਅੱਧੀ ਜ਼ਬਾਨ ਨਾ ਆਖਾਂ ਤਾਂ ਉੱਥੇ ਆ ਸਕਦਾ।
ਆ ਸਕਦਾ ਜੀ, ਆ ਸਕਦਾ। ਅਸੀਂ ਕੀ ਆਖਿਆ ਮਾਲਕੋ, ਅਸੀਂ ਆਖਿਆ ਤੁਹਾਨੂੰ ਉੱਥੇ ਛੱਡਣਾ, ਭਰਾ ਨੂੰ ਜ਼ਰੂਰ ਖੇਚਲ ਪਾਉਣੀ ਆ, ਅਸੀਂ ਜਾਣਾ ਤਾਂ ਹੈ ਹੀ ਹੈ, ਜਾਂਦੇ ਤਾਰ ਜਾਂਦੇ ਆ।
ਭਰਾ ਨੂੰ ਪਤਾ ਲੱਗੂ।
ਆਹ ਤੇ ਸਵਾਗਤ ਤੁਹਾਡਾ YouTube ਦੇ ਨਵੇਂ ਚੈਨਲ ਦੇ ਵਿੱਚ, ਉਹ vlog ਦੇ ਵਿੱਚ।
ਪਰ ਮਾਮਾ ਕਹਿੰਦੀ ਮੈਂ ਇਹਦੇ ਘਰੇ ਬਹਿ ਕੇ ਸਾਈਕਲ ਨਹੀਂ ਕੀਤਾ।
ਤੇ ਅਸੀਂ ਅੱਜ ਚੱਲੇ ਆ ਭਾਜੀ ਦੀ ਭੈਣ, ਭਾਜੀ ਦੀ ਮਾਸੀ ਦੇ ਮੁੰਡੇ ਕੋਲ। ਤੇ ਸੁੱਖ ਵੀ ਤਿਆਰ ਹੋ ਚੁੱਕੀ, ਗਲਾਸਾ ਚਾਹ ਦਾ ਭਰ ਲੈਂਦੀ ਸਵੇਰੇ ਸਵੇਰ, ਇਹਨੇ ਸਾਰੇ ਦਿਨ ਚਾਹ ਹੀ ਮੁਕਾਉਣੀ ਮਹਾ ਅੱਜ।
ਹੂੰ।
ਊਂਗੀ ਬਹੁਤ ਚਾਹ ਪੀਂਦੀ ਏ, ਭਾਜੀ ਘੱਟ ਪੀਂਦੇ ਨਾ, ਨਿੱਕਾ ਕੱਪ ਫੜਿਆ ਆਹ ਗਲਾਸੇ ਭਰ ਕੇ ਪੀਂਦੀ, ਮੰਮੀ ਵੀ, ਮੈਂ ਵੀ ਤੇ ਡੈਡੀ ਵੀ।
ਪੂਰੀ ਹੈਗੀ ਡੈਡੀ ਦੀ ਰੱਖੀ।
ਡੈਡੀ ਵੀ ਕੱਪ 'ਚ ਪੀਣਗੇ ਅੱਜ। ਹਮੇਸ਼ਾ ਸਭ ਤੋਂ ਪਹਿਲਾਂ ਮੈਂ ਤਿਆਰ ਹੋਣਾ, ਦੂਜੇ ਨੰਬਰ ਤੇ ਭਾਜੀ ਤਿਆਰ ਹੁੰਦੇ, ਬਾਕੀ ਸਭ ਲੇਟ, ਸਭ ਲੇਟ। ਇਹਨਾਂ ਨੇ ਬਹੁਤ ਲੇਟ ਕਰਦੀਆਂ ਏ। ਚਲੋ ਵੀ ਹੁਣ ਬੈਠੀਆਂ ਜੇ, ਜਾਣਾ ਨਹੀਂ ਆ। ਉਹ ਦੁੱਧ ਬਣਾਉਣ ਡਈ ਕਾਕੇ ਦਾ, ਤੇ ਇੱਧਰ ਸੁੱਖ ਪੈਸੇ ਗਿਣਨ ਡਈ। ਹੋ ਗਈ ਸਾਡੀ ਤਿਆਰੀ ਹੁਣ, ਤੇ ਅਸੀਂ ਨਿਕਲ ਚੁੱਕੇ ਹਾਂ। ਗੁਰਨਿਵਾਜ ਬੈਠ ਚੁੱਕਾ ਭਾਜੀ, ਤੇ ਸੁੱਖ ਦੀ ਵੇਟ ਕਰਨਾ, ਸੁੱਖ ਨੇ ਸਭ ਤੋਂ ਜ਼ਿਆਦਾ ਲੇਟ ਕੀਤਾ।
ਆੜੇ ਤੇ ਸੌਕਸ ਲਾ ਕੇ ਮੈਨੂੰ ਬੜੀ ਪਸੰਦ ਆਈਆਂ, ਕਿੱਥੋਂ ਲਈਆਂ?
ਗੁਰਨਿਵਾਜ ਦੀਆਂ ਅਸੀਂ ਮਾਲ ਚ ਲਿਆਂਦੀਆਂ ਇੱਥੋਂ
ਹਾਂ, ਅੱਛਾ ਸਹੀ ਗੱਲ, ਸੋਹਣੀਆਂ ਲੱਗੀਆਂ ਨੇ।
ਐਚ ਐਂਡ। ਆ ਗਈ ਸੁੱਖ ਵੀ, ਸੁੱਖ ਨੂੰ ਰਹਿਣ ਦੀ ਇਹਨੇ ਜਾਣਾ।
ਇਹ ਭਾਵੇਂ ਰੋਂਦਾ ਪਿਆ ਉਹਦੇ ਵਾਂਗੂ, ਗੁਰਨਵਾਜ
ਇਹ ਇਹਨੇ ਕੀ ਕਰਨਾ ਹੁਣੇ, ਗੁਰਨਿਵਾਜ ਨੇ ਆਖਿਆ ਅਸੀਂ ਖੜਨਾ, ਤੇ ਇਹਨੂੰ ਰੋਣ ਲੱਗ ਪਿਆ।
ਉਹ ਰੋਂਦਾ ਪਿਆ।
ਸੁੱਖ ਨੂੰ ਰਹਿਣ ਦੇਣਾ, ਸੁੱਖ ਨੇ ਕਰਨਾ ਉੱਥੇ।
ਰਹਿਣ ਦੇ
ਚਲੋ ਵੀ ਚੱਲਦੇ ਫਿਰ, ਬਾਰੀ ਮਾਰ ਚੰਗੀ ਤਰ੍ਹਾਂ,
ਬਾਰੀ ਵੱਜ ਗਈ ਨਾ।
ਪੈਰੀ
ਵੱਜੀ ਹੈ ਵੱਜੀ ਹੈ, ਰਹਿਣ ਦੇ। ਚਲੋ ਜੀ, ਹੁਣ ਅਸੀਂ ਰਾਹ 'ਚ ਰੁਕੇ ਆ, ਭਾਈ ਚੱਲੇ ਡੱਬੇ ਲੈਣ, ਉਹ ਥੋੜਾ ਜਿਹਾ ਮਠਿਆਈਆਂ ਆਂਦੇ ਖੜਨੀਆਂ ਸੀ।
ਨਹੀਂ।
ਤੇ ਸੋ ਕਿੱਦਾਂ ਫਿਰ ਸਫ਼ਰ ਇੱਥੋਂ ਤੱਕ ਠੀਕ ਠਾਕ ਰਿਹਾ?
ਨਹੀਂ ਸਿਰ ਪੀੜ ਹੋਣ।
ਕੀ ਕਰੀਏ, ਸਫ਼ਰ ਬੜਾ ਮਾੜਾ।
ਹਾਂ, ਸਫ਼ਰ ਲੰਬਾ ਬੜਾ, ਸੁੱਖ ਨੇ ਕੀਤਾ ਬੜਾ ਕੱਲ ਦਾ ਤੇ ਥੱਕ ਹੀ ਗਈ ਭੈਣਾ ਉਹ।
ਇਹ ਥੱਕ ਹੀ ਗਈ ਬੜਾ। ਹਾਂ।
ਹਾਂ ਭਾਈ ਪੁੱਛਣਾ ਹੈ ਕੋਕ ਕਾਕ ਪੀਣੀ ਤੇ ਲੈ ਲਈਏ, ਮੈਂ ਮਨਾ ਕੀਤਾ ਕਿ ਨਹੀਂ ਭਰਾ ਕੋਕ ਨਹੀਂ ਪੀਣੀ। ਹੁਣ ਥੋੜਾ ਜਿਹਾ ਥੋੜਾ ਜਿਹਾ ਕੰਟਰੋਲ ਕਰਨਾ ਚਾਹੀਦਾ ਬੰਦੇ ਨੂੰ, ਇੰਨਾ ਵੀ ਨਹੀਂ ਖਾਣਾ ਚਾਹੀਦਾ ਬਾਹਰ ਦਾ। ਥੱਕ ਹੀ ਚੱਲੇ ਖਾ ਖਾ, ਅੰਬੀ ਚੱਲੇ। Gurniwaz ਸੌਂ ਗਿਆ ਗੱਡੀ 'ਚ, ਬੱਚੇ ਉਸੇ ਵੇਲੇ ਸੌਂ ਜਾਂਦੇ, ਪਤਾ ਨਹੀਂ ਕੀ ਚੱਕਰ ਹੀ। ਜਾਂ ਇਹਨਾਂ ਨੂੰ ਹੁਲਾਰੇ ਲੂਰੇ ਆਉਂਦੇ ਰਹਿੰਦੇ, ਸਮਝਦੇ ਆਪਣੇ ਪੰਘੂੜੇ 'ਚ ਹੀ ਆ ਮੈਂ ਹਰੇ। ਤੇ ਸੌਂ ਗਿਆ ਹੁਣ ਤੇ ਅਸੀਂ ਹੁਣ ਅੱਗੇ ਤੇ ਚਾਲੇ ਪਾਉਂਦੇ ਤੇ ਮਿਲਦੇ ਆ ਫਿਰ ਅੱਗੇ ਜਾ ਕੇ। ਇਹ ਪਿੰਡ ਉਹ ਆ ਜਿੱਥੇ ਮੈਂ ਇਹ ਵੀਰ ਦੇ ਵਿਆਹ ਗਿਆ ਮੈਂ। ਇਹ ਕੀ ਨਾਂ ਸੁਖ ਉਹਦਾ ਸਿੱਧਾ ਨਾਂ? ਹਰਵਿੰਦਰ। ਇਹਦੇ ਵੀਰ ਦੇ ਮੈਂ ਵਿਆਹ ਗਿਆ ਉਦੋਂ ਤੇ ਮੈਂ ਤਾਂ ਸੁੱਖ ਤੇ ਭਾਜੀ ਗਏ ਪਿਛਲੇ ਸਾਲ, ਮਨਦੀਪ ਨਹੀਂ ਗਈ ਤੇ ਐਰਕੀ ਅਸੀਂ ਫੇਰ ਚੱਲੇ। ਉਹਨਾਂ ਦੇ ਪਿੰਡ ਦੀਆਂ ਨਿੱਕੀਆਂ ਨਿੱਕੀਆਂ ਗਲੀਆਂ ਉਹਨਾਂ ਦੇ ਘਰ ਨੂੰ ਜਾਂਦੀਆਂ ਤੇ ਭਾਜੀ ਆਖਣ ਡਏ ਦੁਨੀਆ ਦੀ ਸਭ ਤੋਂ ਛੋਟੀ ਗਲੀ ਵਿਖਾਉਣੀ ਅੱਜ ਮਨਦੀਪ ਨੂੰ। ਤੇ ਉਹ ਅਸੀਂ ਹੁਣ ਵੇਖਾਂਗੇ ਗਲੀ ਤੇ ਨਾਲੇ ਉਹਨਾਂ ਨੂੰ ਮਿਲਦੇ ਇਹਨਾਂ ਦੇ ਵਿਆਹ ਤੋਂ ਬਾਅਦ ਅਸੀਂ ਪਹਿਲੀ ਵਾਰੀ ਚੱਲੇ। ਅਸੀਂ ਪਹੁੰਚ ਚੁੱਕੇ ਹਾਂ ਉੱਥੇ ਪਿੰਡ ਦੇ ਇਹ ਵੀਰ ਦੇ ਵਿਆਹ ਤੇ ਮੈਂ ਆਇਆ ਪਹਿਲੀ ਵਾਰੀ।
ਸਹੀ ਮੈਂ ਸਾਈਡ ਤੇ ਲਾਤੀ। ਮੈਂ ਗੱਡੀ ਗੁੱਡੀ ਨੂੰ ਲੰਘਣੀ ਹੋਵੇ।
ਇਹਨਾਂ ਦੇ ਘਰ ਚੱਲ ਜਾਂਦੇ ਆ।
ਇਹਨਾਂ ਦੇ ਘਰ ਨੂੰ ਜਾਂਦੇ ਨਹੀਂ। ਆਹ ਮਨਦੀਪ ਗਲੀ ਜਿਹੜੀ ਸਭ ਤੋਂ ਨਿੱਕੀ ਗਲੀ ਉਹ ਧਿਆਨ ਨਾਲ ਦੋ ਜਣੇ ਲੰਘ ਸਕਦੇ ਆ ਜੀ।
ਆਹੋ, ਨਹੀਂ ਤੇ ਮੋਟਰਸਾਈਕਲ ਨੀ ਲੰਘਦਾ ਹੋਊ।
ਮੋਟਰਸਾਈਕਲ ਕਿੱਥੇ ਲੰਘਣਾ ਹੈ ਜੀ, ਤੇਰੇ ਸਾਹਮਣੇ ਹੀ ਆ।
ਕਿੰਨਾ ਔਖਾ ਹੈ ਨਾ।
ਆਹ ਉਹ ਪਰਿਆਂ ਦੀ ਰਾਹ ਹੈਗਾ ਇਹਨਾਂ ਦਾ, ਇਹ ਵੀ ਇਹਦੀ ਗੱਡੀ ਕਰਕੇ ਲਿਆਏ ਆਪਾਂ, ਵਧੀਆ ਰਾਹ ਹੁੰਦਾ ਇਹਨਾਂ ਦੇ ਘਰ ਨੂੰ।
ਅੱਛਾ,
ਉਹ ਤੇ ਗੱਡੀ ਕਰਕੇ ਇੱਥੇ ਲਾਗੇ ਲਾ ਦਿੰਦੇ ਨਾ।
ਠੀਕ।
ਆਹ ਅਸੀਂ ਹੁਣ ਪਹੁੰਚੇ ਭਾਈ ਕੇ ਪਿੰਡ ਤੇ ਇਹ ਭਾਈ ਦੇ ਮਾਮਾ ਜੀ ਦੇ ਲੜਕੇ ਛੋਟੇ ਤੇ ਵੱਡੇ ਬਾਹਰ ਆ। ਮਾਮੀ ਸਤਿ ਸ਼੍ਰੀ ਅਕਾਲ ਮਾਮੀ ਜੀ।
ਮੰਮੀ
ਸਤਿ ਸ਼੍ਰੀ ਅਕਾਲ।
ਤੇ ਭਾਬੀ ਜੀ, ਭਾਬੀ ਵੀ ਵੀਡੀਓ ਵੇਖਦੇ ਹੁੰਦੇ ਸਾਡੀਆਂ।
ਦੂਜੇ ਜਿਹੜੇ ਬਾਹਰ ਵਾਲੇ ਉਹ ਵੀ ਵਹਿੰਦੇ ਆ ਬਾਕੀ।
ਮਾਮੀ ਜੀ ਆਪ ਬਾਹਰ ਵਾਲੇ ਵੇਖਦੇ
ਹਾਂ, ਇਹਨਾਂ ਨੂੰ ਤਾਂ ਫਸਟ ਟਾਈਮ ਮਿਲੀ, ਉਹਨਾਂ ਨੂੰ ਕਿਹੜਾ ਮਿਲੀ ਹੈ, ਫਿਰ ਮੈਨੂੰ ਵੈਸੇ ਪਤਾ ਲੱਗਾ।
ਇਹਨਾਂ ਦਾ
ਉਹਨਾਂ ਨੂੰ ਆਪਾਂ ਮਿਲੇ ਏਅਰਪੋਰਟ ਤੇ, ਏਅਰਪੋਰਟ ਤੇ ਮਿਲੇ, ਤੁਹਾਨੂੰ ਪਹਿਲੀ ਵਾਰੀ ਮਿਲੇ।
ਹਾਂਜੀ, ਆ ਹਾਂ ਹਾਂ ਹਾਂ, ਆਹੋ ਹਾਂ।
ਹਾਂ, ਤੁਹਾਡੇ ਵਿਆਹ ਤੇ ਮੈਂ ਆਇਆ।
ਹਾਂਜੀ ਹਾਂਜੀ।
ਹਾਂਜੀ, ਤੇ ਮੈਂ ਇਕੱਲਾ ਹੀ ਆਇਆ ਉਦੋਂ।
ਇਹ ਸਗੋਂ ਅਨਮੈਰਿਡ ਵੀ ਵੀਡੀਓ ਸ਼ਾਇਦ ਵੇਂਦੇ ਹਨਾ।
ਹਾਂਜੀ
ਮੈਂ ਪਹਿਲਾਂ ਹੀ ਦੇਖਦੀ ਸੀ।
ਅੱਛਾ ਅੱਛਾ, ਤੁਸੀਂ ਆਪਣੇ ਵਿਆਹ ਵਾਲਾ vlog ਵੇਖਿਆ ਫਿਰ?
ਹਾਂਜੀ
ਹਾਂਜੀ।
ਹਾਂ, ਮੈਂ ਉਦੋਂ ਆਇਆ ਤੇ
ਹਾਂਜੀ ਹਾਂਜੀ।
ਬਹੁਤ ਵਧੀਆ ਵਿਆਹ ਤੁਹਾਡਾ ਉਦੋਂ ਬਹੁਤ ਵਧੀਆ ਲੱਗਾ ਤੇ ਹੁਣ ਤੋਂ ਤੋਂ ਵਧੀਆ ਲੱਗਾ। ਹੁਣ ਭਾਜੀ ਗਏ ਪਰੇ ਆਪਣੇ ਦੂਜੇ ਮਾਮਾ ਜੀ ਨੂੰ ਮਿਲਣ ਤੇ ਅਸੀਂ ਇੱਥੇ ਬਹਿ ਗਏ ਹਨ ਤੇ ਚਾਹ ਸਾਨੂੰ ਦੋ ਵਾਰੀ ਪਿਆਤੀ ਇਹਨਾਂ ਵੀ ਇੱਥੋਂ
Thank you, thank you.
ਹਾਂਜੀ,
ਰਜਾਤਾ ਤੇ ਜੇ ਅਸੀਂ ਮਾਸੀ ਕੇ ਪਿੰਡ ਜਾਣਾ ਉੱਥੋਂ ਅਸੀਂ ਹੋਰ ਰੱਜ ਲੈਣਾ।
ਉਹ ਵੀ ਸੁਣਾ ਮਸਾ ਕਰ।
ਚਲੋ ਫਿਰ ਮਿਲਦੇ ਭਾਜੀ ਆਉਂਦੇ ਤੇ।
ਠੀਕ ਠੀਕ।
ਹੁਣ ਇਹ ਭਾਜੀ ਦੀ ਮਾਮੀ ਹੁਣਾਂ ਕੋਲ ਆਏ ਆ ਤੇ ਨਾਲ ਉਹਨਾਂ ਦੇ ਨੌ ਤੇ ਇੱਥੇ ਅਸੀਂ ਇੱਥੇ ਪਿੰਡ, ਕਿਹੜਾ ਪਿੰਡ ਪਹੁੰਚੇ ਆਪਾਂ? ਬੜੀ ਦੂਰ ਹੈ ਨਾ।
ਪੁਲ ਭੁਗਤਾ।
ਹਾਂਜੀ, ਬੜਾ ਨਾਂ ਔਖਾ ਹੈ, ਸਾਨੂੰ ਨਹੀਂ ਆਉਣਾ।
ਪੁਲ ਭੁਗਤਾ। ਪੱਕਾ ਬੋਲ ਕਹਿ ਦੋ ਤੁਸੀਂ ਇਕੱਲਾ।
ਆਹੋ, ਅਸੀਂ ਇੱਥੇ ਹੁਣ ਪਹੁੰਚ ਗਏ ਤੇ ਹੁਣ ਅਸੀਂ ਇੱਥੋਂ ਚਾਹ ਪਾਣੀ ਪੀ ਲਿਆ, ਹੁਣ ਗਾੜੀ ਫੇਰ ਜਾਣਾ ਭਾਜੀ ਦੀ ਮਾਸੀ ਕੋਲ। ਪੇਤੀ ਹੋ ਗਿਆ, ਹੁਣ ਸਾਡੇ ਜਾਣ ਦਾ ਟਾਈਮ ਹੋਇਆ ਤਾਂ ਹੁਣ ਗੁਰਨਵਾਜ ਪੇਤੀ ਹੋ ਗਿਆ। ਆਹੋ, ਚੱਲ ਭੈਣਾ, ਤੂੰ ਤਾਂ ਨਿਕਲਣੀ ਦੇ। ਜਦੋਂ ਘਰ ਵਾਲੀਆਂ ਇਸ਼ਾਰਿਆਂ ਕਰਦੀਆਂ ਨਾ ਤਾਂ ਘਰ ਵਾਲੇ ਫਿਰ ਉਸੇ ਵੇਲੇ ਭੱਜੇ ਹੋਣਾ, ਇਸ਼ਾਰਾ ਕਰੋ।
ਨਹੀਂ ਉਹ ਚਾਹ ਨਾ ਬਣਾਇਓ, ਚਾਹ ਨਹੀਂ ਪੀਣੀ ਅਸੀਂ।
ਪੀ ਲਓ ਥੋੜੀ ਥੋੜੀ।
ਨਹੀਂ ਨਹੀਂ ਨਹੀਂ, ਉਹ ਰਹਿਣ ਦੋ।
ਥੋੜੀ ਥੋੜੀ।
ਆਇਓ ਮਾਮਾ ਜੀ ਹੁਣ।
ਹਾਂ ਹਾਂ, ਕੋਈ ਗੱਲ ਨਹੀਂ, ਜ਼ਰੂਰ ਜੀ।
ਚਲੋ ਠੀਕ ਜੇ, ਚੰਗਾ ਜੀ।
ਹਾਂ, ਚੰਗਾ ਜੀ, ਓਕੇ।
ਆ ਰੋਈ ਜਾਣ ਡਿਆ ਹੁਣ।
ਚੰਗਾ ਮੰਮੀ।
ਚੰਗਾ।
ਤੂੰ ਐਕਟਿਵਾ ਤੇ ਆਈ ਆ?
ਬੋਤਲ ਪਾ ਲਈ ਸੀ?
ਕੀ ਕਰਦੀ?
ਵੇਖ ਲਓ,
ਵੇਖ ਲਈ।
ਵੇਖਿਆ ਉੱਥੇ।
ਚੱਲ ਚੰਗਾ ਕੀਤਾ, ਚੇਤਾ ਕਰਾ ਲਿਆ, ਮੁੜ ਕੇ ਅੱਗੇ ਇੱਕ ਦਿਨ ਰਹਿ ਗਈ ਸ਼ਹਿਰ ਹੀ।
ਇੱਕ ਰਹਿ ਗਈ ਨਹੀਂ।
ਉੱਥੇ ਪਈ ਟੇਬਲ ਤੇ ਵੇਖੀ ਮੈਂ ਵੈਸੇ। ਭਾਜੀ ਨੂੰ ਚੱਲ ਗਏ ਅੱਗੇ। ਹੋ ਗਈ ਉਹਨਾਂ ਦੀ ਤਿਆਰੀ ਤੇ ਚੱਲੇ ਅਸੀਂ ਆਪਣੇ ਪਿੰਡ, ਉਹ ਅਜੇ ਸੱਚ ਭਾਈ ਦੀ ਮਾਸੀ ਕੋ, ਤੇ ਉਹ ਵੀ ਸਾਡੇ ਕੋ ਆਏ ਸੀ। ਹੁਣ ਇੱਥੇ ਹੀ ਲਾਗੇ ਪੈਂਦੇ, ਅੱਧੇ ਕੁ ਘੰਟੇ ਦਾ ਰਸਤਾ ਹੈ। ਹੁਣ ਸਾਡੀ ਉਧਰ ਦੀ ਤਿਆਰੀ ਹੋ ਗਈ। ਮਾਮਾ ਜੀ ਨਾਲ ਬਹੁਤ ਜ਼ੋਰ ਲਾਇਆ ਕਿ ਰੋ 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 ਰਾਤ। ਅਸੀਂ ਹੁਣ ਗੁਰਨਿਵਾਜ ਕਰਕੇ ਥੋੜਾ ਜਿਹਾ ਅਸੀਂ ਫੇਰ ਕਿਤੇ ਆਵਾਂਗੇ, ਅਨੰਦਪੁਰ ਸਾਹਿਬ ਗਏ ਉਦੋਂ ਸ਼ਾਇਦ ਅਸੀਂ ਆਈਏ।
ਚੰਗਾ ਦੱਸਿਓ ਫਿਰ, ਅਸੀਂ ਵੀ ਤੁਹਾਡੇ ਨਾਲ ਹੀ ਗੱਡੀ ਲਾ ਲਾਂਗੇ। ਆਹੋ, ਅਨੰਦਪੁਰ ਸਾਹਿਬ ਕਹਿੰਦੇ।
ਹਾਂਜੀ ਹਾਂਜੀ, ਚੰਗਾ ਜੀ, ਚੰਗਾ ਵੀਰ ਜੀ, ਚੰਗਾ। ਚਲੋ ਜੀ, ਕਰ ਲਿਆ ਆਪਾਂ ਮਾਮਾ ਜੀ ਨੂੰ ਅਲਵਿਦਾ ਅਲਵਿਦਾ ਤੇ ਹੁਣ ਚੱਲਦੇ ਫਿਰ ਅੱਗੇ। ਚੰਗਾ ਮੰਮੀ, ਚੱਲ ਫੜ, ਚਲੋ ਚੱਲੀਏ।
ਬਾਏ।
ਬਹਿ ਗਈ ਸੁੱਖ, ਸੁੱਖ ਨੇ ਰਹਿਣਾ, ਸੁੱਖ ਰਹਿਣਾ ਤੂੰ। ਵੇਖੀ ਮੁੰਡੇ ਦਾ ਸਿਰ ਨਾ ਵੱਜੇ। ਉੱਤਰ ਲੱਗੇ ਹੁਣ ਭਾਜੀ ਦੇ ਆ ਘਰ ਆ ਆਪਣਾ ਮਾਸੀ ਹੋਣਾਂ ਦਾ ਭਾਜੀ ਦੇ, ਤੇ ਉੱਥੇ ਚੱਲੇ ਆਪਾਂ ਹੁਣ।
ਫੜ ਕੇ।
ਮੈਨੂੰ ਮਾਸੀ ਦੀ ਪਛਾਣ ਨਹੀਂ ਆਈ, ਧੀਮਾਨ ਤੇ ਉਹ ਬੈਠੇ ਰਹੇ ਵਿਚਾਰੇ ਬਾਬਾ, ਤੇ ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਤੇ ਮੁੜ ਕੇ ਮੈਨੂੰ ਪਤਾ ਨਹੀਂ ਲੱਗਾ।
ਹਾਂ, ਸੁੱਤਾ ਹੀ ਵਿਚਾਰਾ।
ਮੈਨੂੰ ਵੈਸੇ ਵੀ ਬੀਬੀਆਂ ਦੀ ਪਛਾਣ ਘੱਟ ਰਹਿੰਦੀ, ਸਹੀ ਗੱਲ ਦੱਸਾਂ। ਮੈਨੂੰ ਕਈ ਵਾਰੀ ਹੀਰੋਇਨ ਵੀ ਫਿਲਮਾਂ ਦੀਆਂ ਹੋਣਗੀਆਂ ਨਾ, ਉਹ ਕਹੂਗਾ ਆਹ ਫਿਲਮ ਚ ਆਈ, ਕੋਈ ਕਹੂਗਾ ਆਹ ਫਿਲਮ, ਮੈਂ ਮੈਨੂੰ ਨਹੀਂ ਪਤਾ ਪਤਾ ਕਿਹੜੀ ਫਿਲਮ ਚ ਕੌਣ ਆਈ। ਬੁੜੀਆਂ ਦਾ ਚੇਤਾ ਘੱਟ ਹੀ ਰੱਖਦਾ ਹੁੰਦਾ ਮੈਂ।
ਲੈ ਉੱਠ ਪਈ ਤੇਰੇ।
ਉੱਠ ਪਿਆ ਸ਼ੇਰੂ ਵੀ ਆਇਆ ਨਾਲ। ਚਲੋ ਫੜੋ ਸਮਾਨ ਫਿਰ। ਲਓ ਜੀ, ਹੋ ਗਈ ਐਂਟਰੀ ਆਪਣੀ ਤੇ ਐ ਅੱਜ ਭਾਈ ਨੇ ਸਾਨੂੰ ਚੰਗੇ ਬੰਦੇ ਕਮਾਏ।
ਨਹੀਂ ਖੇਚਲ ਪਾਈ ਰੋਟੀ ਦੀ, ਹੁਣ ਇਹਨਾਂ ਖਵਾਵਾਂਗੇ ਰੋਟੀ।
ਕੋਈ ਗੱਲ ਨੀ, ਰੋਟੀ ਦੀ ਕੋਈ ਖੇਚਲ ਨਹੀਂ ਹੈਗੀ, ਤੁਸੀਂ ਟੈਨਸ਼ਨ ਨਾ ਲਓ। ਰੋਟੀ ਬਣਾ ਲਈ ਮੈਂ ਸਵੇਰ ਦੀ, ਮੈਨੂੰ ਪਤਾ ਤੁਸੀਂ ਆਉਣਾ।
ਅੱਛਾ, ਅਸੀਂ ਇੱਕ ਤਾਂ ਇੱਕ ਜਗ੍ਹਾ ਚਾਹ ਪੀਤੀ, ਇੱਕ ਜਗ੍ਹਾ ਤੇ ਅਸੀਂ ਰੋਟੀ ਹੁਣ ਖਾ ਲਾਂਗੇ, ਫੇਰ ਤਾਂ ਤੋਂ ਤੋਂ ਬਾਅਦ ਚਾਹ ਪੀਵਾਂਗੇ।
ਮੈਂ ਸਵੇਰੇ। ਹਾਂ, ਇਹ ਗੱਲ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਫਿਰ ਚਾਹ ਬਣਾ ਕੇ ਪਿਆਵਾਂਗੇ ਤੁਹਾਨੂੰ।
ਹੋਰ ਵੀ ਜੀ ਦਾ ਆਇਆ ਫੋਨ? ਠੀਕ ਠਾਕ?
ਹਾਂਜੀ ਹਾਂਜੀ, ਹਜੇ ਹੁਣੇ ਆਇਆ ਸੀ, ਵਧੀਆ ਠੀਕ ਠਾਕ ਉਹ ਵੀ।
ਉਹ ਵੀ ਆਖਿਆ ਤੇ ਪ੍ਰਾਹੁਣੇ ਦੀ ਸੇਵਾ ਕਰੋ।
ਹੋਰ ਉਹਨਾਂ ਨੂੰ ਫਿਕਰ ਪਿਆ, ਕਿੰਨੇ ਆਏ ਨਹੀਂ ਹਜੇ ਤੱਕ ਸਵੇਰ। ਉਹਨਾਂ ਨੇ ਕਿੰਨੀ ਵਾਰੀ ਪੁੱਛ ਲਿਆ ਮੈਨੂੰ, ਕਹਿੰਦੇ ਹਜੇ ਤੱਕ ਆਏ ਨਹੀਂ ਉਹ।
ਸਹੀ ਗੱਲ ਹੈ। ਠੀਕ ਹੈ।
ਹਾਂਜੀ।
ਨਦੀ ਹੁਣ ਡਿਊਟੀ ਲਈ, ਹੁਣ ਪਤਾ ਲੱਗਾ ਕੀ ਕਰਨ ਦਿਆ ਨਿਆਣਾ ਜੀ ਨੇ। ਖੇਡ ਵੇਲੋ, ਖਡਾਉਣਾ ਨਾ ਨਹੀਂ ਖੇਡਣਾ।
ਆਹ ਇਹ ਤੇ ਸਕੀਮਾਂ ਨਹੀਂ ਸਾਡੀਆਂ।
ਸਹੀ ਗੱਲ ਈ।
ਹੋਰ
ਹੋਰ ਬਸ ਵਧੀਆ। ਹੁਣ ਦੀਦੀ ਨੂੰ ਬਣਾਉਂਦੇ ਰੋਟੀ, ਅਸੀਂ ਉੱਥੋਂ ਰੋਟੀ ਖਾਵਾਂਗੇ, ਫਿਰ ਅਸੀਂ ਆਪਣੇ ਪਿੰਡ ਜਾਵਾਂਗੇ। ਜੇ ਸਾਡਾ ਪਲਾਨ ਬਣਿਆ ਤਾਂ ਫਿਰ ਅਸੀਂ ਦੀਪ ਦੀਦੀ ਹੁਣਾਂ ਕੋਲ ਜਾਵਾਂਗੇ।
ਆਹ ਤਿਆਰ ਨਹੀਂ ਬਣਿਆ, ਉਹ ਤੇ ਤਿਆਰ ਬੈਠੀਆਂ ਆ।
ਅੱਛਾ,
ਨੂੰ ਇਹ ਹੁੰਦਾ ਵੀ ਛੇਤੀ ਛੇਤੀ ਹੁਣ ਇਹ ਆ ਜਾਣ ਤੇ ਛੇਤੀ ਛੇਤੀ ਆ ਜਾਣ ਤੇ ਸਾਨੂੰ ਲੈ ਜਾਣ ਆਣ ਕੇ।
ਕੀ ਹੁੰਦਾ ਉਹਨਾਂ ਨੂੰ? ਅੱਛਾ, ਨਿਆਣੇ ਛੁੱਟੀਆਂ ਮੈਂ ਸਾਰਿਆਂ ਨੂੰ ਲਾਲਚ ਹੁੰਦਾ। ਉਹ ਵੀਡੀਓ ਨਹੀਂ ਪਾਈ ਜਾਂਦੇ ਬੱਚਿਆਂ ਦੇ ਪੇਪਰਾਂ ਬਾਅਦ ਰਿਜ਼ਲਟ ਤੇ ਟੈਨਸ਼ਨ ਘੱਟ ਹੁੰਦੀ ਮਾਵਾਂ ਨੂੰ, ਪੇਕੇ ਜਾਣ ਦੀ ਜ਼ਿਆਦਾ ਟੈਨਸ਼ਨ ਹੁੰਦੀ।
ਧਿਆਨ ਹੁੰਦਾ ਦੀਪ ਦਾ। ਆਹੋ।
ਉਹ ਗੱਲ ਸਾਡੀ ਦੀਪ ਦੀ ਬਣੀ।
ਕੁੜੀਆਂ ਦੋਵੇਂ ਸੈਕਿੰਡ ਆਈਆਂ ਸੀ।
ਆਹੋ, ਵਧੀਆ ਗੱਲ, ਵਧਾਈਆਂ।
ਪਾਰਟੀ ਬਣੀ ਦੀਪ ਕੋ ਜਾ ਕੇ ਲੈਣੀ ਆ।
ਦੀਪ ਕੋ ਜਾ ਕੇ ਪਾਰਟੀ ਮੰਗਦੇ ਆਪਾਂ।
ਆਹੋ। ਉਹ ਸੁੱਖ ਕਰਦੀ, ਸੁੱਖੇ ਕਰਦੀ।
ਉਹ ਆਂਦੀ ਖਾਣਾ ਖੁਣਾ ਖਾ ਲਿਆ ਤੁਸੀਂ, ਠੀਕ ਠਾਕ?
ਸੁੱਖ ਅਜੇ ਚੰਗੀ ਨਹੀਂ ਤੇ ਉਹ ਬਾਂਦਰ ਜਿਹਾ ਤੇ ਦੀਪ ਨੇ ਕਹਿਣਾ ਉਹ ਤੂੰ ਵੀ ਲਾਗੇ ਬੈਠਾ। ਸੁੱਖ ਨੂੰ ਨੀ ਨਿਕਲਦਾ ਪਤਾ ਲੱਗਦਾ ਜੀ।
ਹਾਂ,
ਇਹ ਗੁਰਨਵਾਜ ਲਈ ਲਿਆਈ ਗੁੜੀਆ ਖੇਡ ਲੱਗਾ ਉਹ।
ਗੁਰਨਵਾਜ ਦਾ ਧਿਆਨ ਕਿੰਨਾ ਹੀ ਖੇਡਣ ਚ।
ਮੈਂ ਸੁੱਖ ਤੂੰ ਤਾਂ ਕੋਈ ਕਿਹਾ ਨਹੀਂ, ਦੀਪ ਹੁੰਦੇ ਨੇ ਕਹਿਣਾ ਉਹ ਬਾਂਦਰ ਲਾਗੇ ਤੂੰ ਵੀ ਬੈਠਾ ਹੈ।
ਆਹੋ ਆਹੋ।
ਤੈਨੂੰ ਇੰਨੀਆਂ ਗੱਲਾਂ ਨਹੀਂ ਨਾ ਆਉਂਦੀਆਂ, ਤੂੰ ਚੱਲ ਭਲੀ ਮਾਨਸ ਹਨਾ, ਪ੍ਰਾਹੁਣਾ ਤੇਰਾ ਭਲਾ ਮਾਨਸ ਆ, ਅਸੀਂ ਸਾਰੇ ਸ਼ਦਾਈ ਆ। ਹੈਂ, ਤੇਰਾ ਕਹਿਣ ਦਾ ਇਹ ਮਤਲਬ ਹੈ ਤੇ ਦੋਵੇਂ ਜੀ ਭਲੇ ਮਾਨਸ ਤੇ ਅਸੀਂ ਅਸੀਂ
ਜੇ ਦੀਪ ਵਾਂਗੂ ਤੇਰੇ ਵਿਆਹ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ, ਤੂੰ ਵੀ ਚਲਾਕ ਹੋ ਜਾਣਾ।
ਅੱਗੇ ਘੱਟ ਚਲਾ ਗਿਆ। ਅਸੀਂ ਹੁਣ ਆਏ ਜਹਾਜ਼ਾਂ ਵਾਲੇ ਪਿੰਡ, ਇੱਥੇ ਟੈਂਕੀ ਜਹਾਜ਼ਾਂ ਦੀ ਲੱਗੀ। ਭਾਈ ਉੱਤੇ ਲਈ ਜਾਂਦੇ ਇਹ, ਡਰ ਗਿਆ ਈ ਉਹ। ਸੁੱਖ ਵੀ ਆ ਗਈ ਮਗਰ ਹੀ ਸਾਡੇ। ਗੁਰਨਵਾਜ ਰੋਣ ਡਿਆ ਵੀ ਮੈਨੂੰ ਨਿਆਣਾ ਲੱਗੋ, ਪਿਓ ਚੁੱਕ ਲਿਆਂਦਾ। ਭੱਜੀ ਭਲੀ ਆਈ, ਮੈਨੂੰ ਤਾਂ ਡਰ ਹੀ ਬੜਾ ਲੱਗਣ ਡਿਆ ਛੱਤ ਉੱਚੀ ਤੋਂ। ਇੱਕ ਪਿਕਨਿਕ ਤੇ ਆਈਆਂ ਸੀ। ਤੂੰ ਸੈਰ ਕਰਨੀ?
ਸਿਆਲ ਉੱਤੇ ਰਹਿੰਦੇ ਨੇ, ਸਿਆਲ ਚ ਉੱਪਰ ਰਹਿੰਦੇ ਨੇ।
ਸਿਆਲ ਚੰਦੀ ਉੱਤੇ ਰਹਿੰਦੇ ਨੇ, ਗਰਮੀਆਂ ਰਹਿ ਸਕਦੇ।
ਨਹੀਂ, ਉਹ ਇੱਥੇ ਇਹ ਮਤਲਬ ਆਹ ਲਾਗੇ ਖਾਲੀ।
ਹਾਂਜੀ, ਨਹੀਂ ਵੀ ਘਰ ਹੀ ਇਹਨਾਂ ਨੇ।
ਖਾਲੀ ਕਿਉਂ? ਥੱਲੇ ਨਿਆਣੇ ਦੀ ਵੱਜ ਨਹੀਂ ਆਉਣੀਆਂ। ਜਾਣਾ ਨਹੀਂ ਵਾਪਸ ਅੱਜ, ਇੱਥੇ ਰਹਿਣਾ।
ਜਦੋਂ ਕੋਈ ਤੁਰੂ ਮੈਂ ਵੀ ਨਾਲ ਤੁਰੂੰਗੀ।
ਮੈਂ ਤੇਰੀ ਤਿਆਰੀ ਨਹੀਂ ਲੱਗਣ ਦੀ, ਤੂੰ ਟਹਿਲਣ ਡਈ।
ਅਹ ਮੈਂ ਟੈਲੈਂਟ ਟੈਲੈਂਟ ਕਿੱਦਾਂ ਬਾਜ਼ਾਰ ਹੈ ਕੋਈ ਟੈਲੈਂਟ ਨਹੀਂ।
ਹਾਂ ਹਾਂ,
ਆਓ ਭਾਜੀ ਨੇ ਕਹੋ, ਭਾਜੀ ਦੇ ਕਹਿਣ ਤੇ ਜਾਣਾ ਮੈਂ, ਫਿਰ ਭਾਜੀ ਨੇ ਕਹਿਣਾ ਛੇਤੀ ਦੀ ਪਾਤੀ ਗੋਰੇ ਦੀ ਵਹੁਟੀ ਨੇ।
ਅਸੀਂ ਨਹੀਂ ਕਹਿਣਾ ਭਾਈ ਨੂੰ, ਅਸੀਂ ਨਹੀਂ ਕਹਿਣਾ ਭਾਜੀ ਮਰਜ਼ੀ ਨਾਲ ਹੀ ਤੁਰਨਗੇ।
ਚੱਲ ਇਹਦਾ ਬਣਾ ਦੋ।
ਕੀ
ਮੈਂ ਕਿਹਾ ਉਹਦੇ ਵੀ ਮੈਂ ਵੀ ਗਈ, ਮੇਰਾ ਬਣਿਆ
ਕੀ ਆਂਦਾ?
ਹਰਮਨ ਕੌਣ ਗਿਆ ਸੀ? ਕਹਿੰਦਾ ਮੈਂ ਗਿਆ ਭਾਜੀ ਰੰਗ ਮੇਰਾ ਬਣਿਆ ਵਾ, ਸਿਰਫ ਤੇਰਾ ਨਹੀਂ ਬਣਿਆ, ਤੂੰ ਨਹੀਂ ਗਈ।
ਕਿਆ ਮੈਂ ਪਾਪਾ ਲਾਵਾਂਗੀ, ਤੁਸੀਂ ਬਣਾ ਲਿਓ। ਚੰਗਾ ਜੀ, ਆਇਓ ਫੇਰ, ਫੇਰ ਆਇਓ ਜ਼ਰੂਰ।
ਅਹ ਚੰਗਾ ਜੀ, ਬਾਏ ਬਾਏ।
ਹੁਣ ਤੁਹਾਡੀ ਵਾਰੀ ਹੈ, ਵਾਰੀ ਵਾਰੀ, ਠੀਕ ਹੈ।
ਹਾਂਜੀ, ਜ਼ਰੂਰ ਆਵਾਂਗੇ। ਹੁਣ ਹੋ ਗਈ ਤਿਆਰੀ ਸਾਡੀ ਤੇ ਬੰਦੇ ਮੇਰੇ ਨਾਲ ਜਿਹੜੇ ਬੈਠੇ ਆ, ਡਰਾਈਵਰ ਕੋਈ ਵੀ ਨਹੀਂ, ਇਹਨਾਂ ਗੱਡੀ ਮਸਾਂ ਮੁੜਾਈ ਬੜੀ ਮੁਸ਼ਕਲ ਨਾਲ।
ਉਹ ਦੀਦੀ ਵਿਚਾਰੇ ਆਪਣੇ ਘਰ ਚ ਭੱਜੇ ਆਏ।
ਤੇ ਮੈਂ ਕਿਹੜੇ ਦੀਦੀ ਉਹ ਵਾਲੇ?
ਹਾਂ, ਕਹਿੰਦੇ vlog ਵੇਂਦੀ ਸੀ, ਕਹਿੰਦਾ ਬੇਟੀ ਵੇਂਦੀ।
ਅੱਛਾ, ਠੀਕ ਹੈ, ਠੀਕ ਹੈ,
ਆਂਦੀ ਮੈਂ ਪਛਾਣ ਲਿਆ ਉਸੇ ਵੇਲੇ ਕਿ ਉਹ ਹੀ ਆ। ਉਹ ਦੂਜੇ ਘਰ ਵਾਲਿਆਂ ਨੇ ਲਾਗੇ ਪਛਾਣ ਲਿਆ।
ਠੀਕ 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 ਹੈ, ਠੀਕ ਹੈ।
ਇੱਧਰ ਵੇਖ ਲਓ। ਬਾਏ
ਬਾਏ ਬਾਏ ਬਾਏ ਕਰ ਦੋ।
ਬਾਏ ਕਰ ਦੋ, ਬਾਏ।
ਰਹਿਣਾ ਇਹਨੇ ਇੱਥੇ ਹੀ, ਇਹਨੂੰ ਨੀ ਪਰਵਾਹ ਏਡੀ। ਆਹ ਆ ਬਾਏ ਬਾਏ।
ਉਹ ਦੀਦੀ ਨੇ ਪਤਾ ਨੀ ਕਿਉਂ ਭੇਤੀ ਹੋ ਗਿਆ ਨਾ, ਕਿੰਨੀ ਵਾਰ ਆਏ। ਬਾਏ
ਉਹ ਹੱਸਣ ਡਿਆ ਈ। ਉਹਨੂੰ ਇਹ ਵੀ ਖਰੇ ਮੇਰੇ ਨਾਲ ਰਹਿਣਾ ਸੱਚੀ ਖਰੇ, ਉਹਦਾ ਗੱਡੀ ਬਹਿ ਨੂੰ ਜੀ ਨੀ ਕਰਨ ਡਿਆ।
ਬਾਏ।
ਜਾਣਾ,
ਆਇਆ ਤੈਨੂੰ ਲੈ ਚੱਲੀਏ,
ਅਲੱਗ ਮੋਂਦੇ ਬੜਾ ਵੇਖਿਆ ਤੇ
ਬਾਏ ਕਰ ਦੇ, ਬਾਏ।
ਆਇਆ ਲੈ ਚੱਲੀਏ, ਆਖੇ ਲੱਗਦਾ।
ਤੈਨੂੰ ਨਖਰੇ ਕਰਦਾ, ਮੈਂ ਨਹੀਂ ਆਉਣਾ।
ਕਿੰਨਾ ਆਇਆ?
ਚੱਲ ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਪਹੁੰਚ ਚੁੱਕੇ ਦੀਪ ਭੈਣ ਕੇ ਪਿੰਡ। ਉਹਦੀ ਵਜ੍ਹਾ ਇਹ ਵੀ ਸਾਨੂੰ ਫੋਨ ਕਰੀ ਜਾਂਦੀ ਨੂੰ ਸਾੜਾ ਪੈ ਗਿਆ ਵੀ ਵਾਂਢੇ ਚਲ ਗਏ ਤੇ ਕਿਤੇ ਮੇਰੇ ਕੋਲ ਨਹੀਂ ਆਏ ਕਿਤੇ। ਸਤਿ ਸ੍ਰੀ ਅਕਾਲ ਪੁੱਤ। ਆ ਵਿਪੂ ਵੀ ਆ ਗਏ ਤੇ ਅੱਧੀ ਰਾਤ ਇਹਨੇ ਸਾਨੂੰ ਫੋਨ ਕਰ ਕਰਕੇ ਕਰ ਕਰਕੇ ਸਾਦੀ ਲਿਆ ਈ, ਸਾਦੀ ਲਿਆ ਈ। ਅੱਜ ਮਾਵਾਂ ਧੀਆਂ ਨੇ ਇੱਕੋ ਜਿਹੇ ਸੂਟ ਪਾਏ, ਕੀ ਗੱਲ ਆ?
ਜਾ ਕੰਮ ਕਰਨ ਵਾਲਾ ਕਰ ਪਹਿਲਾਂ।
ਕਿਸੇ ਦੇ ਚੁੱਕੇ ਜਾਂਦੇ ਅੱਜ। ਪਸੀਨਾ ਆਇਆ ਨਾ ਇਹਨੂੰ, ਪਸੀਨਾ ਬੜਾ ਆਉਂਦਾ ਇਹਨੂੰ।
ਗਿਫਟ ਲੈ ਕੇ ਆਇਆ ਤੁਹਾਡੇ ਲਈ ਇੱਕ।
ਇਹਨੂੰ ਪਤਾ ਨਾਲ ਵਾਲਾ ਹੈ
ਦੀਪ, ਤੁਹਾਡੇ ਲਈ ਮੈਂ ਗਿਫਟ ਲਿਆਇਆ, ਅੰਦਰ ਆਇਓ ਦਿੰਨਾ ਤੁਹਾਨੂੰ। ਇਹੋ ਜਿਹਾ ਗਿਫਟ ਲੈਣ ਜ਼ਿੰਦਗੀ ਦੋਹਰੇ ਨਾ ਮੰਗੋਗੀਆਂ ਕਦੀ, ਗਿਫਟ ਦੀ ਆਸ ਨਾ ਰੱਖੋਗੀਆਂ ਮੇਰੇ ਕੋਲ।
ਕਿਹੜਾ?
ਦੇ ਦੋ ਵਿਚਾਰੀਆਂ ਛੱਤੀ।
ਇਹ ਦਿੰਨੇ ਠਹਿਰ ਕੇ ਕਰੀ ਜਾਂਦੇ ਆ ਦੇ ਦਾ ਚਾਹ ਪਾਣੀ ਤੇ ਪਿਆ ਹੁਣ। ਅੰਨ ਪਾਣੀ ਵੇਖਣਾ ਨਾ ਕਿੱਦਾਂ ਦਾ ਖਵਾਉਂਦੀਆਂ, ਫੇਰ ਹੀ ਬੰਦਾ ਚੀਜ਼ ਦਿੰਦਾ। ਕੀ
ਮਨਦੀਪ ਦੀ ਫੇਵਰਟ ਚੀਜ਼ ਬਣਾਈ ਮੈਂ।
ਕੀ
ਤੁਹਾਨੂੰ ਤੁਹਾਡੀ ਤੇ ਬਹੁਤ ਕੋਈ ਵੈਲਿਊ ਨਹੀਂ, ਮੇਰੀ ਵੈਲਿਊ।
ਪਰੇ ਮੈਨੂੰ ਸਾਹਿਬ
ਆਏ
ਭਾਜੀ ਆਂਦੇ ਅਸੀਂ ਵਾਪਸ ਚੱਲ ਜਾਂਦੇ, ਉਹ ਚੱਲ ਗਏ। ਓਏ ਗਿਆ ਈ ਪ੍ਰਾਹੁਣਾ, ਰੁੱਸ ਗਿਆ ਈ। ਆਂਦਾ ਜੇ ਆਂਦਾ ਇਹ ਰੁੱਸ ਗਿਆ ਪ੍ਰਾਹੁਣਾ, ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ।
ਇਹ ਇਹ ਖਾਂਦੀ ਸਾਰਿਆਂ ਸਵੇਰੇ ਚੱਲ ਜਾਂਗੇ।
ਆਹੋ ਯਾਰ, ਥੱਕੋ ਸੌਂਗਾ।
ਇਹੋ ਸਵੇਰੇ ਜਾਵਾਂਗੇ ਸਾਰੇ ਜਾਣੇ।
ਹਾਂ ਸੁੱਖ, ਕਿਉਂ ਨਹੀਂ ਹੈਗਾ ਮੈਂ ਦਾ ਸਮਾਨ ਗੁਰਨਿਵਾਜ ਦਾ?
ਹੈ ਗੁਰਨਵਾਜ ਦੁੱਧ ਦੁੱਧ ਨਾ ਕਰਨਾ ਹੈ।
ਦੁੱਧ ਵਾਧੂ ਨਾ ਇੱਕ ਦੁੱਧ ਦੀ ਕਿਹੜੀ ਗੱਲ ਹੈ।
ਧੋ ਲੈਣੇ ਆ।
ਸੌ ਰਮਾਨਾ ਸਵੇਰੇ ਜਾਵਾਂਗੇ, ਵਾਕਿਆ ਥੱਕੇ ਆ, ਲਾਓ ਗੱਡੀ ਅੰਦਰ। ਇਹ ਉੱਥੇ ਵੀ ਜਾ ਕੇ ਸੌਣਾ ਹੀ ਹੁਣ।
ਪਾਣੀ ਪੀਣਾ ਹੈ।
ਕੋਲਡ ਡਰਿੰਕ ਲਿਆ ਮੇਰੇ ਵਾਸਤੇ।
ਇਹ ਤੇ ਨਹੀਂ ਹੈਗਾ ਕੱਖ ਵੀ।
ਤੇ ਰੱਖ ਦੀ ਕੀ ਤੂੰ ਜਦੋਂ ਆਈਏ ਤੇਰੇ ਕੋਲ ਕੱਖ ਨਹੀਂ ਹੁੰਦਾ, ਕੱਖ ਨਹੀਂ ਹੁੰਦਾ।
ਤੇ ਮੈਂ ਕਿੱਥੇ ਜਾਨੀ ਕੱਲੀ ਮੈਂ ਹੈਗੀ ਤੇ
ਜਿਵੇਂ ਬੰਦਾ ਕੋਈ ਰੱਖ ਛੱਡੇ, ਡਰਾਈ ਫਰੂਟ ਹੀ ਰੱਖ ਛੱਡੇ ਬੰਦਾ ਕੋਈ।
ਡਰਾਈ ਫਰੂਟ ਹੈਗਾ ਵੇ।
ਹਾਂ, ਹੈਗਾ ਇੱਥੇ ਇਦਾਂ ਕਹੀ ਜਾਵੇ ਮੁੜ ਕੇ। ਉਦਾਂ ਦੀ ਪ੍ਰਾਹੁਣਾ ਮੇਰਾ ਬਾਹਰ ਆ ਤੇ ਖਵਾਉਂਦੀ ਕੱਖ ਹੈ ਨਹੀਂ ਸਾਨੂੰ। ਸੰਤਰਾ ਹੀ ਖਵਾ ਦੇ ਇੱਕ, ਫਿਰ ਮਰ ਜਾਣੀ ਹੈ। ਇੱਕ ਸੰਤਰਾ ਹੀ ਖਵਾ ਦੇ, ਹੋਰ ਨਹੀਂ ਕੱਖ ਤੁਹਾਡੇ ਕੋਲ ਹੈਗਾ ਤੇ ਸੰਤਰਾ ਹੀ ਦੇ ਦਿਓ। ਇਹ ਵੀ ਮੈਨੂੰ ਯਾਦ ਆ ਉਦੋਂ ਦਾ ਹੀ ਜਿੱਦਾਂ ਦਾ ਮੈਂ ਛੱਡ ਕੇ ਗਿਆ। ਬਾਹਰ ਹਾਂ ਵਿਪੂ, ਸੰਤਰੇ ਉਦੋਂ ਦੇ ਜਿੱਦਾਂ ਦਾ ਮੈਂ ਛੱਡ ਕੇ ਗਿਆ ਜਾ ਉਹਦਾ ਆ। ਇਹਨੂੰ ਕੜੀ ਦੱਸੀ ਜਾਨੀ ਤੇ ਇਹਨੂੰ ਨੀ ਖਾਣੀ ਖੁਣੀ ਕੜੀ ਕੋਈ ਵੀ, ਮੁੜ ਕੇ ਬਿਮਾਰ ਹੋ ਜਾਂਦੀ। ਇਹਦਾ ਨੀ ਵਿਚਾਰ ਪਏਗਾ ਮੁੰਡੇ ਨੂੰ, ਮੁੜ ਕੇ ਖੰਘ ਲੱਗ ਜਾਂਦੀ ਨਾਲ।
ਆ ਮੇਰਾ ਘਰ ਮੇਰੀ ਰੋਟੀ ਰੋਕਾ ਟੋਕੀ ਕਰਨੀ ਰੱਖੀ।
ਇਹਦੀ ਸੁਣ ਲਾ, ਉੱਥੇ ਸਮੋਸੇ ਖਾਣ ਦੇ ਚੰਗੀ ਭਲੀ ਬਾਹਰ ਬੈਠੀ ਤੇ ਸਮੋਸਿਆਂ ਪਾ ਮਿੰਟ ਮਿੰਟ ਅੰਦਰ ਆ ਗਈ। ਮੁੜ ਕੇ ਅੱਧਾ ਅੱਧਾ ਖਾ ਕੇ ਤੇ ਅੱਧਾ ਮੁੜ ਕੇ ਦੇਤਾ ਭਾਜੀ ਨੇ, ਖਾ ਲਿਆ ਚੱਲ।
ਅੱਧਾ ਕਰਦਾ ਹੈ।
ਉਸ ਤੋਂ ਬਾਅਦ ਕੀ ਹੀ ਚੌਲ, ਫਿਰ ਚੌਲ ਤੇ ਦਹੀਂ ਪਾ ਕੇ ਖਾਣ ਦੀ। ਮੈਂ ਤੇ ਰੋਟੀ ਨੀ ਲੰਘਦੀ ਤੈਨੂੰ।
ਮੈਂ ਜੀ ਤੇ ਕਰਦਾ ਹੀ ਹੁਣ।
ਜਿੰਦੀ ਜਾਨ ਮਾਂ ਚੰਗਾ ਨਾ ਦੇਵੇ।
ਜੀ ਤੇ ਕਰਦਾ ਹੀ ਆ, ਪਰ ਉਹ ਮੁੜ ਕੇ ਤੈਨੂੰ ਪਤਾ ਛੇਤੀ ਮੁੜਦਾ ਨਹੀਂ ਆ। ਇੱਕ ਵਾਰੀ ਚੱਲ ਨਿਆਣਾ ਬਿਮਾਰ ਹੋਇਆ, ਚੱਲ ਠੀਕ ਹੋ ਜਾਂਦਾ ਵਾ, ਤੇ ਕੁੜੀ ਆ ਮੁੜ ਕੇ ਬਿਮਾਰ ਕਿੰਨੇ ਦਿਨ ਲਾ ਦਿੰਦਾ ਤੇ।
ਬਹੁਤ ਅੱਧੀ ਸਮੋਸੇ ਖਾਧੀ, ਅੱਧੀ।
ਬਿਲਕੁਲ ਪਰਹੇਜ਼ ਕਰ ਲੈ ਬੰਦਾ, ਜ਼ਬਾਨ ਆਪਣੀ ਲੌਕ ਹੀ ਲਾ ਲੇ। ਤੇ ਤੂੰ ਇੱਕ ਤਾਂ ਪੁੱਠੀਆਂ ਸਿੱਧੀਆਂ ਮਤਾਂ ਦਿੰਨੀ ਨਾਲ, ਸਿਆਣੀ ਬਣੀ ਹੋ ਗਏ।
ਮੇਰੀਆਂ ਦੇ ਬਹੁਤ ਮੇਰੇ ਨਾ ਨਾ ਮੇਰੀ ਮੇਰੀਆਂ ਤੇ ਕੁੜੀਆਂ ਐਵੇਂ ਦੀਆਂ ਕਹਿੰਦੀ, ਮੰਮੀ ਜੇ ਪਰ ਮਾਮੂ ਜੀ ਦੇ ਪਰੇ ਚੱਲੇ ਤਾਂ ਚੋਰੀ ਪਾ ਕੇ ਲਿਆ ਕੇ ਦੋ, ਤੂੰ ਖਾ ਲਿਓ।
ਆਹ ਸਿਆਣੀ ਬਿਆਣੀ ਤੂੰ ਹੈਗੀ ਆ।
ਇੰਨਾ ਪਿਆਰ ਕਰਦੀਆਂ ਮੈਨੂੰ।
ਸੱਗੂ ਤੇ ਬੜਾ ਬੰਦਾ ਚੰਗਾ, ਇਹਨੇ ਇੱਕ ਵਾਰੀ ਮੈਨੂੰ ਬੂਟ ਚੁੱਕ ਕੇ ਦਿੱਤੇ। ਸੱਗੂ ਬੰਦਾ ਗੋਡਿਆ,
ਸਰਗੁਣ ਮਾਮੀ ਲਈ ਗੁੱਡ।
ਮੇਰੇ ਲਈ ਵੀ ਗੋਡਿਆ।
ਸਰਗੁਣ ਸਾਰਿਆਂ ਦੀ ਗੁੱਡ ਵਿਚਾਰੇ।
ਨਹੀਂ ਤੇ ਤੂੰ ਸਿਆਣੀ ਬਣੀ, ਕੋਈ ਮੱਤ ਦਿਆ ਕਰ, ਬੁੱਢੜ ਤੂੰ ਹੋਣ ਡਈ ਆ।
ਕਿਉਂ ਬਟਰੋਣ ਨਹੀਂ ਮੈਂ?
ਨਹੀਂ ਸੁੱਖ, ਮੈਂ ਬੁੱਢੜ ਤੂੰ ਹੋਣ ਡਈ, ਕੋਈ ਮੱਤ ਦੀ ਗੱਲ ਕਰਿਆ ਕਰ। ਸਾਰੀ ਉਮਰ ਤੂੰ ਜਵਾਨ ਹੀ ਰਹਿਣਾ ਫਿਰ।
ਹੋਰ ਜਵਾਨ ਹੀ ਰਹਿਣਾ ਕਿ ਲੈ ਉਧਰ ਚਿੱਟਾ ਲੱਗ ਗਿਆ। ਜਾਂਦਾ ਹੀ ਨਹੀਂ।
ਭਾਈ ਮੈਂ ਕੀ ਕਿਹਾ ਇਹਦੀ ਬਾਰੇ?
ਕੀ ਕਿਹਾ
ਇਹ ਡਰਦਾ ਹੀ ਹੁਣ।
ਉਹ ਭਾਜੀ ਨੇ? ਤੇ ਜੋ ਕਹਿਣਾ ਸੋ ਕਹਿਣਾ ਕਹਿਣਾ, ਜਿਹੜਾ ਮੈਂ ਸੁੱਖ ਨੇ ਵੇਖਿਆ ਨਾ ਅੱਜ ਸੀ ਨੂੰ। ਉਹ ਭਾਜੀ ਨੂੰ ਅਸੀਂ ਦੱਸਤਾ ਨਾ, ਫਿਰ ਤੈਨੂੰ ਪਤਾ ਲੱਗਣਾ।
ਕਿਉਂ?
ਦੱਸ ਦੱਸ ਨਹੀਂ ਸਕਦੇ, ਦੱਸ ਦੇਣਾ ਤੁਹਾਨੂੰ ਨਹੀਂ।
ਬੋਲੀ ਜਾ, ਬੋਲੀ ਜਾ।
ਅਸੀਂ ਪਹੁੰਚ ਗਏ ਹੁਣ ਦੀਪ ਕੇ ਪਿੰਡ ਤੇ। ਇਹ ਹੁਣ ਕਹਿੰਦੀ ਵੀ ਇੱਥੇ ਰਹਿ ਪਓ, ਅਸੀਂ ਨਹੀਂ ਪਿੰਡ ਚੱਲੀਏ। ਹੁਣ ਪਤਾ ਨਹੀਂ ਕੀ ਸਲਾਹ ਇਹਨਾਂ ਦੀ, ਕੋਈ ਪਤਾ ਨਹੀਂ ਮੈਨੂੰ। ਮੈਂ ਤਾਂ ਨਿਬੜ ਰਿਹਾ ਅਜੇ, ਮੈਨੂੰ ਕੋਈ ਪਤਾ ਨਹੀਂ।
ਅੱਗੇ ਉੱਠ ਵੇਖਣ ਚੱਲ ਗਈ।
ਇਹ ਮੈਂ ਲੈ ਕੇ ਦਿੱਤੀ, ਇਹ ਮੈਂ ਬਰਥਡੇ ਤੇ ਲੈ ਕੇ ਦਿੱਤੀ।
ਕੀ ਜਦੋਂ ਮੈਂ ਵਾਂਡੇ ਵੰਡੇ ਜਾਂਦੀ ਤਾਂ ਉਦੋਂ
ਉਹਦਾ ਖਰਾਬ ਹੋ ਜਾਣੀ ਜੇ ਰੱਖੀ ਆ।
ਮੈਂ ਇਹਨੂੰ ਆਖਿਆ ਚਾਰਜ ਲਾਈ, ਘੜੀ ਲਾ ਕੇ ਜਾਵਾਂਗੇ।
ਮੇਰੀ ਘੜੀ ਜਿਹੜੀ ਨਾ, ਮੇਰਾ ਘਰ ਵਾਲਾ ਚਾਰਜਰ ਲਾ ਕੇ ਦਵੇ ਤੇ ਫੇਰ ਮੈਂ ਲਾਉਂਦੀ ਆ। ਇੰਨਾ ਪਿਆਰ ਆ ਮੇਰਾ ਆਪਣੇ ਘਰ ਵਾਲੇ ਨਾਲ, ਕਿਉਂਕਿ ਮੈਨੂੰ ਪਤਾ ਪਾਉਣੀ ਨਹੀਂ ਆਉਂਦੀ।
ਹੂੰ ਉਦਾਂ ਕਹਿ ਮੈਂ ਅਣਗਹਿਲੀ ਕਰ ਦੇਣੀ, ਉਹ ਲਾ ਦਿੰਦਾ ਫੜ ਕੇ ਫੋਨ, ਇਹਦਾ ਚਾਰਜ ਮੈਂ ਲਾਉਂਦਾ ਏ। ਡੈਡ ਇੱਕ ਹੁੰਦਾ ਨਾ ਫੋਨ ਵੀ ਬੰਦੇ ਨੇ ਥੋੜਾ ਜਿਹਾ ਡੈਡ ਹੋਇਆ ਤੇ ਚਾਰਜ ਲਾ ਲਿਆ। ਇਹਨੇ ਲੈ ਵੀ ਬੈਟਰੀ ਦੀ ਜ਼ੀਰੋ ਪਰਸੈਂਟ ਕਰਕੇ ਬੰਦ ਕਰਕੇ, ਆ ਲੈ ਫੜ ਫੋਨ, ਸੌਣਾ ਚੱਲ। ਮੈਂ ਹੀ ਲਾਉਣਾ ਜਦੋਂ ਚਾਰਜ ਲਾਉਣਾ, ਮੈਂ ਹੀ ਲਾਉਣਾ।
ਮੈਨੂੰ ਪਤਾ ਹੁੰਦਾ ਸ਼ਰਮ ਆਉਣੀ ਜਾਂਦਾ ਤੇ ਮੇਰਾ ਫੋਨ ਲੈਣਾ ਲੈਣਾ, ਮੈਂ ਕਹਿਣਾ ਆਹ ਨਾਲ ਚਾਰਜ ਲਾ ਦਿਓ।
ਵੈਸੇ ਮੇਰਾ ਇਰਾਦਾ ਹੈਗਾ ਵੀ ਜਾਣ ਦਾ ਔਰ ਰਹਿਣ ਦਾ, ਵੀ ਚੱਲ ਇੱਥੇ ਸੌਂ ਜਾਂਦੇ, ਸਵੇਰੇ ਜਾਵਾਂਗੇ, ਟਾਈਮ ਆਵਾ ਸਾਢੇ ਸੱਤ ਹੋ ਗਿਆ। ਪਰ ਇਹ ਆਂਦੇ ਵੀ ਨਹੀਂ, ਇੱਥੇ ਨਹੀਂ ਰਹਿਣਾ, ਉੱਥੇ ਗੱਲਾਂ ਬਾਤਾਂ ਮਾਰਾਂਗੇ ਸਾਰੇ ਜਣੇ ਬਹਿ ਕੇ। ਤੇ ਫਿਰ ਹੁਣ ਹੋ ਗਈ ਤਿਆਰੀ ਵਾਪਸ ਘਰ ਜਾਣ ਦੀ। ਭਾਈ ਵਿਚਾਰੇ ਨੂੰ ਸਮਾਨ ਚੁਕਾਇਆ, ਇੱਧਰ ਫੜਾ ਭਾਈਆ, ਤੂੰ ਪ੍ਰਾਹੁਣਾ ਆਇਆ, ਇੱਧਰ ਫੜਾ ਤੂੰ ਸਮਾਨ ਮੈਨੂੰ ਫੜਾ। ਆਹ ਫੜ ਜੀ। ਹੁਣ ਦੋ ਹੱਥ ਹੀ ਆ ਮੇਰੇ। ਆ ਇਹਨੂੰ ਕਦੋਂ ਦਾ ਕਿਹਾ, ਤੁਰਨ ਲੱਗੀ, ਬੈੱਡ ਖੋਲ ਕੇ ਬਹਿ ਗਈ। ਦੱਸ ਵੀ ਬੰਦਾ ਪੁੱਛੇਗਾ ਤੁਰ ਪਾ ਟਾਈਮ ਨਾਲ।
ਗੁਰੂ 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 ਉਹ ਤੁਹਾਡੀ ਵੀਡੀਓ ਬਣਾਉਣੇ ਮਾਮੂ।
ਕੀ ਕਹਿੰਦੀ ਏ?
ਚੱਲ ਲੱਗਾ ਨਖਰੇ ਵੀ ਕਰੋ।
ਆਹੋ, ਨੇਰਾ ਕੰਡੀਆਂ ਗਾ। ਆਹ ਗੱਲ ਕੀਤੀ ਸੁੱਖ ਨਾਲ ਲੱਖ ਰੁਪਈਏ ਦੀ। ਸੁੱਖ ਨੂੰ ਜੇ
ਬਾਅਦ ਚ ਦੱਸਦੀ ਤੈਨੂੰ ਮੈਂ।
ਇਹਨਾਂ ਨੂੰ ਮਹਾ ਮੈਂ ਛੱਡ ਕੇ ਜਾਂਦਾ ਹੀ, ਫੇਰ ਤੁਰ ਪੈਂਦੀਆਂ ਮੇਰੇ ਨਾਲ ਹੀ।
ਫੇਰ ਫੇਰ
ਕਈ ਵਾਰੀ ਤਾਂ ਮੈਨੂੰ ਐ ਲੱਗਦਾ ਨਹੀਂ ਇਹ ਮੇਰੇ ਲਈ ਜੰਮੀ ਹੁੰਦੀ ਆ।
ਤੂੰ ਤੇਰੇ ਲਈ ਜੰਮੀ ਹੈ।
ਸਹੀ ਗੱਲ ਈ। ਤੈਨੂੰ ਐ ਲੱਗਦਾ ਨਹੀਂ ਵੀ ਮੈਂ ਨਿੱਕੀ ਹੁੰਦੀ ਇਹਨੂੰ ਖਿਡਾਉਂਦੀ ਰਹੀ, ਉਹਦਾ ਮੁੱਲ ਲੈਣ ਨਹੀਂ ਪੂਰਾ ਹੈ?
ਆ ਸਹੀ ਗੱਲ ਈ। ਓਏ
ਜਦੋਂ ਤੂੰ ਪਲੱਸ ਟੂ 'ਚ ਫੇਲ ਹੋ ਗਈ ਹਾਂ, ਜਿੱਦਾਂ ਉਹ ਗਾਣਾ ਕਹਿੰਦੀ ਮੈਂ ਤੇਰੇ,
ਨਹੀਂ ਪੈਣ ਦਿੱਤੀ ਹੈ ਕਿ ਲੈਣੀ?
ਚਾਚਾ ਫੇਲ ਹੋ ਗਈ ਹੈ।
ਓਹੋ, ਜਿੱਦਾਂ ਉਹ ਕੁੜੀ ਕਹਿੰਦੀ ਨਹੀਂ ਮੈਂ ਤੈਨੂੰ ਚੁੱਕ ਕੇ ਸਾਰਾ ਦਿਨ ਖਿਡਾਉਂਦੀ ਰਹਿਣਾ, ਇਸੇ ਕਰਕੇ ਮੈਂ ਪੇਪਰਾਂ 'ਚ ਫੇਲ ਹੋ ਗਈ ਹਾਂ।
ਮੈਂ ਨਹੀਂ ਹੋਈ।
ਉਹ ਤਾਂਹੀਓ ਬੜੀ ਡੀਸੀ ਲੱਗੀ।
ਤੇ ਤੂੰ ਹੀ ਲਾਇਆ ਡੀਸੀ ਜਿੱਥੇ ਵੀ ਲੱਗੀ।
ਮੈਂ ਲਾਉਣਾ, ਮੈਂ ਤੇ ਪੜ੍ਹਾਤਾ ਲਿਖਾਤਾ, ਅੱਗੇ ਤੇਰਾ ਕੰਮ ਹੀ ਨੌਕਰੀ ਲੱਭਣਾ।
ਇਹ ਜਿਹੜੇ ਪਿੰਕ ਵਾਲਾ ਡੱਬਾ ਸੀ, ਉਹਨੂੰ ਨਹੀਂ ਲਾਈ, ਉਹ ਲੈ ਗਈ ਫੜ।
ਆ ਸੁੱਖ ਨੇ ਚੌਲ ਖਾ ਲਏ ਤੇ ਹੁਣ ਉਹਨਾਂ ਦਵਾਈ ਲਾਈ ਚੌਲਾਂ ਨੂੰ।
ਆਹ ਲਾਈ ਇੱਥੇ। ਨਹੀਂ,
ਭਾਜੀ, ਆ ਦਵਾਈ ਲਾਈ ਚੌਲਾਂ ਨੂੰ ਸੁੱਖ ਨੂੰ।
ਘਰ ਦੇ ਨਾਲ ਭਾਈ ਗੱਡੀ 'ਚ ਪਿਆ ਸੀ, ਨਹੀਂ ਕਰ ਲੱਗੇ ਉੱਥੇ।
ਭਾਜੀ, ਮੈਂ ਚੌਲਾਂ ਨੂੰ ਦਵਾਈ
ਉੜ ਗਏ ਜੇ ਭਾਈ।
ਭਾਜੀ, ਦੂਜਾ ਰਿਸ਼ਤਾ ਨਹੀਂ ਨਾ ਸੀਗਾ ਜਾ ਉਹ ਚਲਿਆ।
ਸੁੱਖ ਵੇਖੀ ਕਿਤੇ ਤੈਨੂੰ ਉਲਟੀਆਂ ਪਹਿਲਾਂ ਹੋਣੀਆਂ, ਫਿਰ ਝੱਗ ਜੀ ਹੋਣੀ ਤੇਰੇ ਮੂੰਹ 'ਚ।
ਸੁੱਖ ਨੇ ਕਹਿਣਾ ਸਾਰੇ ਪਿੰਡ ਦੀਆਂ ਨੌ ਵਿੱਚ ਸੋਹਣਿਆ, ਤੇਰੀ ਜੱਟੀ ਤੇਰੀ ਜੱਟੀ ਨੂੰ ਮਾਰ।
ਚੱਲ ਨਿਕਲ। ਚਲੋ ਵੀ, ਬੜੀਆਂ ਗੱਲਾਂ ਹੁੰਦੀਆਂ ਇਹਨੂੰ।
ਉਹ ਤੇ ਮੀਂਹ ਦੇ ਇਸ਼ਾਰੇ ਮਾਰਦੇ।
ਚਲੋ ਬਹੁਤ ਗੱਡੀ 'ਚ। ਭਾਜੀ ਨੇ ਪਰਸ ਲਗਾ ਲਿਆ ਸੁੱਖ ਦਾ ਤੇ ਲਵ ਲਵ ਬੰਬ ਗਈ। ਨਹੀਂ ਨਹੀਂ, ਬੈੱਡ ਖੋਲਿਆ ਉੱਚ ਨਾ ਹੋਵੇ ਕਿਤੇ। ਲੈ ਰਹਿਣ ਦੇ, ਆਂਦੀ ਅੰਨੀ ਹੈ ਪੈਸੇ ਹੀ ਉੱਚ। ਨਹੀਂ ਜਾ ਉਹਨੂੰ ਕਹਿ ਤੂੰ ਕੀ ਕਰਦੀ, ਚੌਲ ਖਾਈ ਜੰਨੀ ਹੈ। ਚੰਗਾ ਫਿਰ ਰਹੀ ਲੱਭਦੀ ਫਿਰ। ਆ ਸੁੱਖ ਮੇਰੇ ਨਾਲ ਹੀ ਬੈਠ ਚੱਲੀ। ਨਹੀਂ ਗੱਲ ਸੁਣ, ਆ ਕਿੱਡੀ ਝੂਟੀ ਹੀ ਹੈ ਨਿੱਕੀ ਇੱਕ ਬੁੱਢੀ ਗੱਡੀ ਅਹ ਡਿੱਗੀ 'ਚ ਬੈਠੀ ਐ, ਸਗੋਂ ਬਹਿ ਜਾਂਦੀ।
ਅੰਨਿਆ ਅੰਨਿਆ ਅੰਨਿਆ, ਜਦੋਂ ਚਾਚੇ ਬਾਂਦਰਾ, ਜਦੋਂ ਚਾਚੇ
ਮੈਂ ਨਿੱਕੀ ਦੀ ਡਿੱਗੀ 'ਚ ਬੈਠੀ ਐ, ਮੈਂ ਨਿੱਕੀ ਦੇ ਕਦੀ ਗੱਡੀ ਨਹੀਂ ਵੇਖੀ ਤੂੰ ਸਾਈਕਲਾਂ ਤੇ ਘੁੰਮਦੀ ਫਿਰਦੀ ਰਹੀ। ਸਾਈਕਲ ਤੈਨੂੰ ਚਲਾਉਣਾ ਨਹੀਂ ਹੁੰਦਾ, ਗੱਡੂ ਤੇ ਬੈਠੀ ਐ ਤੂੰ ਤੇ।
ਬਾਂਦਰਾ, ਜਦੋਂ ਚਾਚੇ ਵੀ ਲੈ ਵਾਲੇ ਚਾਚੇ ਦਾ ਵਿਆਹ ਛੱਪੇ ਚਾਚੇ ਦਾ, ਉਦੋਂ ਦੀ ਗੱਲ ਦੱਸਣ ਦੇ, ਉਦੋਂ ਦੀ ਗੱਲ।
ਸੁਮੋ ਸਮੋ ਦੀ ਗੱਲ ਕਰ ਕਿਤੇ ਉਹ ਚ ਭਾਵੇਂ ਕਿਤੇ ਬੈਠੀ ਹੋਵੇਂ ਤੂੰ।
ਖੋਲੋ। ਸੁਮੋ ਦੀ ਡਿੱਗੀ ਨਹੀਂ ਹੁੰਦੀ।
ਫੇਰ ਕੋਈ ਨਾ ਕੋਈ ਖਾਣ ਵਾਸਤੇ ਜਿਹੜੇ ਪਹੁੰਚ ਚੁੱਕੇ ਆ। ਵੈਸੇ ਤੇ ਇਹਨਾਂ ਕੁੜੀਆਂ ਦੇ ਬਹਾਨੇ ਨਾਲ ਖਾਣ ਲੱਗੇ।
ਮੈਂ ਨਹੀਂ ਖਾਣਾ,
ਨਹੀਂ ਖਾਣਾ? ਪੱਕੀ ਗਰੰਟੀ?
ਮੈਂ ਨਹੀਂ ਆਖਿਆ ਕੁਝ ਵੀ।
ਤੇ ਮੈਂ ਕੁਝ ਮੰਗਾਉਣਾ, ਮੈਂ ਡਰਦੀ ਨਹੀਂ ਮੰਗਾਇਆ। ਮੈਂ ਮੇਰੇ ਘਰ ਵਾਲੇ ਦਾ ਸੁਭਾਅ ਬੜਾ ਗੱਬਾ। ਨਹੀਂ, ਮੈਂ ਖਾਣਾ ਹੀ ਨਹੀਂ ਤੇ ਨਹੀਂ ਖਾਣਾ ਮੈਂ ਜਦੋਂ ਕਹਿ ਤਾ।
ਦਿਲ ਕਬਾ ਤੈਨੂੰ ਪਤਾ ਸਵੇਰ ਦਾ ਕਿੰਨਾ ਕੋਈ ਖਾਦਾ? ਅਸੀਂ ਦੱਸ ਵੀ ਦੇਣਾ ਕਿਹੜੀ ਗੱਲੋਂ ਚੁੱਪ ਆ।
ਜਾ ਤੂੰ ਬੜਾ ਕੁਝ ਖਾਣਾ।
ਨਾ ਪੜਾ ਫੁੱਲ ਹੋਇਆ ਢਿੱਡ।
ਇਹਨੇ ਤਾਂ ਆਪ ਚੌਲ ਪਾਏ ਪਰਸ ਚ, ਕੱਚੇ ਚੌਲ
ਇਹ ਕੱਚੇ ਚੌਲ ਖਾਣ ਦੀ ਭੈਣ।
ਦੀਪ ਦੀ ਡਰਮੀ ਚੋਂ ਕੱਢ ਕੇ ਦਵਾਈ ਵਾਲੇ।
ਇੱਕ ਦਵਾਈ ਵਾਲੇ ਵੀ ਸੀ।
ਹਾਂ,
ਦਵਾਈ ਵਾਲੇ ਵੀ।
ਚੱਲ ਨਿਆਣਿਆਂ ਨੂੰ ਖਾਣ ਦੋ ਫਿਰ। ਚਲੋ ਖਾਓ ਜਾ ਕੇ ਘਰ ਜਾ ਕੇ।
ਬੱਚਿਆਂ ਅੱਜ ਭਾਜੀ ਕਹਿੰਦੇ ਬੱਚਿਆਂ ਕਰਕੇ ਲਿਆਂਦਾ ਇਹਨਾਂ ਨੂੰ, ਭਾਜੀ ਕਹਿੰਦੇ ਇਹਨਾਂ ਬੱਚਿਆਂ ਨੂੰ ਜ਼ਰੂਰ ਖਵਾਉਣਾ।
ਬੱਚੇ ਕਿਹੜੇ ਖੁਸ਼।
ਹਾਂ, ਆਈਸਕ੍ਰੀਮ।
ਨਿਆਣੇ ਕਿੰਨੇ ਖੁਸ਼ ਹੁੰਦੇ ਤੇ ਹੁਣ ਇਹ ਸਟ੍ਰੀਕਾਂ ਪਾਉਂਦਾ ਬਣਾ ਇਹਨਾਂ ਨੇ।
ਹਾਂ, ਲਓ ਜੀ, ਆਪਾਂ ਚੱਲ ਗਏ ਚੱਲ ਗਏ। ਮੈਂ ਆਪਾਂ ਕੁਛ ਨਹੀਂ ਖਾਦਾ, ਬੱਚਿਆਂ ਨੂੰ ਸਿਰਫ ਹੈਲਥੀ ਡਾਈਟ ਥੋੜੀ ਥੋੜੀ ਦਿੱਤੀ ਆ। ਹੁਣ ਅਸੀਂ ਚੱਲੇ ਘਰ। ਕੈਨ ਇੱਥੇ ਰੱਖ ਦੀ, ਆਪੇ ਡੇਪਣਾ ਥੱਲੇ। ਨਹੀਂ ਨਹੀਂ, ਡਸਟਬਿਨ 'ਚ ਰੱਖ ਦੋ ਪੁੱਤ, ਡਸਟਬਿਨ ਸੁੱਟ ਦਿਓ।
ਆ ਭਾਜੀ ਨੇ ਬਰਫੀ ਲਈ ਸੀ ਔਰੰਜ ਵਾਲੀ ਤੇ ਜੈਲੀ ਵਾਲੀ ਬਰਫੀ, ਬਹੁਤ ਸਵਾਦ ਬਰਫੀ ਸੀ। ਤੇ ਹੁਣ ਅਸੀਂ ਚੱਲੇ ਬਰਫੀ ਬਰਫੀ ਖਾ ਕੇ ਸਭ ਕੇ ਘਰ, ਥੋੜਾ ਜਿਹਾ ਮਿੱਠਾ ਖਾ ਕੇ ਤੇ ਮਿਲਦੇ ਫਿਰ ਘਰ ਜਾ ਕੇ। ਚਲੋ ਬੱਚਿਓ, ਅਸੀਂ ਅਜੇ ਗੱਡੀ 'ਚ ਉਤਰਨੇ, ਸਰਗੁਣ ਚੇਂਜ ਵੀ ਕਰ ਰਹੀ ਆ ਗਏ। ਇਹੋ ਜਿਹੇ ਅਸੀਂ ਪੜੇ ਜੇ
ਤੇ ਹੋਰ ਅਸੀਂ ਰਾਤ ਨਵੇਂ ਨਾ ਪਾ ਕੇ ਆਉਂਦੀਆਂ ਆਉਣ ਡੈਡੀ ਤੁਹਾਡੇ।
ਜਿਹੜੇ ਅਸੀਂ ਉਹ ਕੁੱਤਾ ਹੀ ਉਹ ਵੜ ਜਾਂਦਾ ਸੀ ਥੱਲੇ ਦੀ।
ਉਹ ਸਾਨੂੰ ਬੜਾ ਪ੍ਰਬੰਧ ਕਰਨਾ ਪੈਂਦਾ ਹੋਣਾ ਕੁੱਤਿਆਂ ਦਾ।
ਆਹੋ, ਨਵਾਂ ਮੈਂਬਰ ਆਇਆ ਸਾਡੇ ਘਰ ਭੂਈ ਨੂੰ।
ਆ ਨਾ ਭੋਏ ਮੇਲੇ ਦਾ ਮੁੰਡਾ ਹੋਣਾ ਫਿਰ ਤੇ ਆਉਂਦਾ ਵਿਚਾਰੇ ਨੂੰ, ਫਿਰ ਕਿਉਂ ਡੈ ਜੇ ਬੂਹੇ ਬੰਦ ਕਰਨ।
ਇਹ ਮੁੰਡਾ ਕੁੱਤਾ ਹੀ ਆਦਾ ਕਿ।
ਲੈ ਡੈਡੀ ਨੂੰ ਚੱਲਿਆ ਕੁੜੀ।
ਲੋ ਜੀ, ਆਪਾਂ ਪਹੁੰਚ ਗਏ ਘਰ ਤੇ ਹੁਣ ਬਾਕੀ ਦਾ vlog ਜਿਹੜਾ ਉਹ ਕੱਲ ਵਿਖਾਂਗੇ। ਮਿਲਦੇ ਆ ਫਿਰ ਕੱਲ, ਬਾਏ ਬਾਏ।